ਉਹਦੇ ਬਾਰੇ ਜਾਣਕਾਰੀ ਦਿਓ, ਕਿੱਥੇ ਕਿੱਥੇ flag march ਕਰ ਰਹੇ ਹੋ ਤੇ ਕੀ ਕੀ ਹਦਾਇਤਾਂ?
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਸੁਰੱਖਿਆ ਦੀ ਭਾਵਨਾ ਨੂੰ ਪੈਦਾ ਕਰਨ ਦੇ ਸੰਬੰਧ ਕਰਕੇ ਇਹ ਜਿਹੜਾ flag march ਹੈ, ਪੈਰਾਮਿਲਟਰੀ ਫੋਰਸ ਦੇ ਨਾਲ ਜਿਹੜਾ ਹੈਗਾ, ਐਸਡੀਐਮ ਸਾਹਿਬ 1 ਜਿਹੜੇ ਕਿ ਇਸ ਕੰਸਟੀਚੁਐਂਸੀ ਦੇ ਰਿਟਰਨਿੰਗ ਆਫੀਸਰ ਹੈਗੇ ਨੇ, ਉਹਨਾਂ ਦੀ Presence ਦੇ ਵਿੱਚ ਪੈਰਾਮਿਲਟਰੀ ਫੋਰਸ ਦੇ ਨਾਲ ਪਲੱਸ ਸਾਡੀ ਲੋਕਲ ਫੋਰਸ ਦੇ ਨਾਲ ਇਹ ਜਿਹੜਾ ਅਸੀਂ ਇੱਥੇ flag march ਜੋਤੀ ਚੌਂਕ ਤੋਂ ਸ਼ੁਰੂ ਕੀਤਾ ਹੈਗਾ। ਇਹ ਜੋਤੀ ਚੌਂਕ ਤੋਂ ਹੁੰਦਾ ਹੋਇਆ ਅੱਗੇ ਬਸਤੀ ਅੱਡਾ ਚੌਂਕ, ਜੇਲ੍ਹ ਚੌਂਕ, ਪਟੇਲ ਚੌਂਕ ਔਰ ਵਰਕਸ਼ਾਪ ਚੌਂਕ ਤੱਕ ਜਿਹੜਾ ਹੈਗਾ ਅਸੀਂ ਇਹ flag march ਕਰਾਂਗੇ। ਤਾਂ ਇਹਦਾ ਮੇਨ ਮਕਸਦ ਸਿਰਫ ਇਹੀ ਆ ਕਿ ਆਮ ਜਨਤਾ ਤੇ ਆਮ ਵੋਟਰ ਉਹਦੇ ਮਾਈਂਡ ਦੇ ਵਿੱਚ ਇਹ ਗੱਲ ਘਰ ਕਰ ਜਾਵੇ ਕਿ ਉਹ ਸਿਕਿਉਰ ਹੈਗਾ ਵਾ, ਆਪਣੀ ਆਜ਼ਾਦੀ ਦੇ ਨਾਲ, ਆਪਣੀ ਮਨਮਰਜ਼ੀ ਦੇ ਨਾਲ ਉਹ ਆਪਣੀ ਵੋਟ ਜਿਹੜੀ ਹੈਗੀ ਆ ਕਾਸਟ ਕਰ ਸਕਦਾ। ਇਸ flag march ਦਾ ਜਿਹੜਾ ਮੇਨ ਮਕਸਦ ਸਿਰਫ ਇਹੀ ਹੈ। ਦੂਸਰਾ ਹੈਗਾ ਕਿ ਕੋਈ ਜਿਹੜੇ ਮਾੜੇ ਅਨਸਰ ਹੈਗੇ ਨੇ, ਜਿਹੜੇ ਕਿ ਕ੍ਰਿਮੀਨਲਸ ਹੈਗੇ ਨੇ, ਕਿ ਉਹ ਕੋਈ ਵਾਰਦਾਤ ਨੂੰ ਅੰਜਾਮ ਨਾ ਦੇ ਸਕਣ, ਉਹਨਾਂ ਦੇ ਉੱਤੇ ਇੱਕ ਆਪਣਾ ਪ੍ਰਭਾਵ ਬਣਾਉਣ ਲਈ ਇਹ ਜਿਹੜਾ ਹੈਗਾ ਅਸੀਂ flag march ਕਰ ਰਹੇ ਹਾਂ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 16 March onwards model code of conduct enforce ਹੋ ਚੁੱਕਾ ਹੈ। ਅਸੀਂ ਅੱਜ ਇਹ flag march ਕਰਨ ਜਾ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਆਵੇ ਅਤੇ ਲੋਕਾਂ ਦੇ ਵਿੱਚ ਇੱਕ ਮੈਸੇਜ ਆਵੇ ਕਿ ਜਿਹੜੀ VOTING ਹੋਣੀ ਹੈ, ਬੜੀ ਫੇਅਰ ਐਂਡ ਕਲੀਅਰ ਪਰਪਸ ਨਾਲ ਹੋਣੀ ਹੈ। ਤੇ ਸਾਰਿਆਂ ਨੂੰ ਮੇਰੇ ਵੱਲੋਂ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਵਿੱਚ ਜ਼ਰੂਰ ਭਾਗ ਲੈਣ, ਆਪਣੀਆਂ ਵੋਟਾਂ ਜ਼ਰੂਰ ਕਾਸਟ ਕਰਨ ਵਿਦਆਊਟ ਐਨੀ ਫੀਅਰ। ਬਿਲਕੁਲ ਤੁਸੀਂ ਆਪਣੇ ਮਨ ਦੀ ਮੰਨ ਕੇ ਵੋਟ ਪਾ ਸਕਦੇ ਹੋ।
ਉਹਦੇ ਬਾਰੇ ਜਾਣਕਾਰੀ ਦਿਓ, ਕਿੱਥੇ ਕਿੱਥੇ flag march ਕਰ ਰਹੇ ਹੋ ਤੇ ਕੀ ਕੀ ਹਦਾਇਤਾਂ?
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਸੁਰੱਖਿਆ ਦੀ ਭਾਵਨਾ ਨੂੰ ਪੈਦਾ ਕਰਨ ਦੇ ਸੰਬੰਧ ਕਰਕੇ ਇਹ ਜਿਹੜਾ flag march ਹੈ, ਪੈਰਾਮਿਲਟਰੀ ਫੋਰਸ ਦੇ ਨਾਲ ਜਿਹੜਾ ਹੈਗਾ, ਐਸਡੀਐਮ ਸਾਹਿਬ 1 ਜਿਹੜੇ ਕਿ ਇਸ ਕੰਸਟੀਚੁਐਂਸੀ ਦੇ ਰਿਟਰਨਿੰਗ ਆਫੀਸਰ ਹੈਗੇ ਨੇ, ਉਹਨਾਂ ਦੀ Presence ਦੇ ਵਿੱਚ ਪੈਰਾਮਿਲਟਰੀ ਫੋਰਸ ਦੇ ਨਾਲ ਪਲੱਸ ਸਾਡੀ ਲੋਕਲ ਫੋਰਸ ਦੇ ਨਾਲ ਇਹ ਜਿਹੜਾ ਅਸੀਂ ਇੱਥੇ flag march ਜੋਤੀ ਚੌਂਕ ਤੋਂ ਸ਼ੁਰੂ ਕੀਤਾ ਹੈਗਾ। ਇਹ ਜੋਤੀ ਚੌਂਕ ਤੋਂ ਹੁੰਦਾ ਹੋਇਆ ਅੱਗੇ ਬਸਤੀ ਅੱਡਾ ਚੌਂਕ, ਜੇਲ੍ਹ ਚੌਂਕ, ਪਟੇਲ ਚੌਂਕ ਔਰ ਵਰਕਸ਼ਾਪ ਚੌਂਕ ਤੱਕ ਜਿਹੜਾ ਹੈਗਾ ਅਸੀਂ ਇਹ flag march ਕਰਾਂਗੇ। ਤਾਂ ਇਹਦਾ ਮੇਨ ਮਕਸਦ ਸਿਰਫ ਇਹੀ ਆ ਕਿ ਆਮ ਜਨਤਾ ਤੇ ਆਮ ਵੋਟਰ ਉਹਦੇ ਮਾਈਂਡ ਦੇ ਵਿੱਚ ਇਹ ਗੱਲ ਘਰ ਕਰ ਜਾਵੇ ਕਿ ਉਹ ਸਿਕਿਉਰ ਹੈਗਾ ਵਾ, ਆਪਣੀ ਆਜ਼ਾਦੀ ਦੇ ਨਾਲ, ਆਪਣੀ ਮਨਮਰਜ਼ੀ ਦੇ ਨਾਲ ਉਹ ਆਪਣੀ ਵੋਟ ਜਿਹੜੀ ਹੈਗੀ ਆ ਕਾਸਟ ਕਰ ਸਕਦਾ। ਇਸ flag march ਦਾ ਜਿਹੜਾ ਮੇਨ ਮਕਸਦ ਸਿਰਫ ਇਹੀ ਹੈ। ਦੂਸਰਾ ਹੈਗਾ ਕਿ ਕੋਈ ਜਿਹੜੇ ਮਾੜੇ ਅਨਸਰ ਹੈਗੇ ਨੇ, ਜਿਹੜੇ ਕਿ ਕ੍ਰਿਮੀਨਲਸ ਹੈਗੇ ਨੇ, ਕਿ ਉਹ ਕੋਈ ਵਾਰਦਾਤ ਨੂੰ ਅੰਜਾਮ ਨਾ ਦੇ ਸਕਣ, ਉਹਨਾਂ ਦੇ ਉੱਤੇ ਇੱਕ ਆਪਣਾ ਪ੍ਰਭਾਵ ਬਣਾਉਣ ਲਈ ਇਹ ਜਿਹੜਾ ਹੈਗਾ ਅਸੀਂ flag march ਕਰ ਰਹੇ ਹਾਂ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 16 March onwards model code of conduct enforce ਹੋ ਚੁੱਕਾ ਹੈ। ਅਸੀਂ ਅੱਜ ਇਹ flag march ਕਰਨ ਜਾ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਆਵੇ ਅਤੇ ਲੋਕਾਂ ਦੇ ਵਿੱਚ ਇੱਕ ਮੈਸੇਜ ਆਵੇ ਕਿ ਜਿਹੜੀ VOTING ਹੋਣੀ ਹੈ, ਬੜੀ ਫੇਅਰ ਐਂਡ ਕਲੀਅਰ ਪਰਪਸ ਨਾਲ ਹੋਣੀ ਹੈ। ਤੇ ਸਾਰਿਆਂ ਨੂੰ ਮੇਰੇ ਵੱਲੋਂ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਵਿੱਚ ਜ਼ਰੂਰ ਭਾਗ ਲੈਣ, ਆਪਣੀਆਂ ਵੋਟਾਂ ਜ਼ਰੂਰ ਕਾਸਟ ਕਰਨ ਵਿਦਆਊਟ ਐਨੀ ਫੀਅਰ। ਬਿਲਕੁਲ ਤੁਸੀਂ ਆਪਣੇ ਮਨ ਦੀ ਮੰਨ ਕੇ ਵੋਟ ਪਾਓ।